ਕੁਰਬਾਨੀ ਹੈ ਰਾਮਜੀ ਸਾਰੀਆਂ ਭੈਣਾਂ ਦੀ, ਮਾਤਾਵਾਂ ਦੀ ਜਿਹੜੇ ਇਸ ਟਾਈਮ ਆਏ। ਵੇਖੋ, ਗੱਲ ਇਸ ਤਰ੍ਹਾਂ ਹੈ, ਪ੍ਰਧਾਨ ਜੀ ਸਾਡਾ ਬਹੁਤ ਤਗੜਾ ਸਾਥੀ ਹੈ, ਤਰਸੇਮ ਵੀ ਤੇ ਰਾਮਲਾਲ ਜੀ ਤੇ ਜੋਸ਼ੀ ਸਾਹਿਬ ਹੈ ਹੀ ਇੱਥੋਂ ਦੇ ਸੀ, ਲੱਕੀ ਜੀ ਇੱਥੋਂ ਦੇ ਨੇ, ਸਾਰੇ ਕਮਾਂਡਰ ਸਾਹਿਬ ਸਾਡੇ ਇੱਥੋਂ ਦੇ ਨੇ। ਤੁਸੀਂ ਤਿੰਨ ਮੁਹੱਲੇ ਜ਼ਿੰਮੇ ਲੈ ਲਏ ਨੇ, 8, 9 ਤੇ 10। ਮੈਨੂੰ ਪਤਾ ਹੈ, ਇਹ ਤੁਸੀਂ ਵਾਅਦਾ ਆਪਣਾ ਪੂਰਾ ਕਰਨਾ ਹੈ। ਤੇ ਮੈਂ ਇੱਕੋ ਗੱਲ ਤੁਹਾਨੂੰ ਕਹਿਣੀ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ, ਸਾਲ ਬਾਅਦ ਤੁਹਾਡੀ ਸਰਕਾਰ ਆਣੀ ਹੈ, ਸਰਕਾਰ ਦੇ ਵਿੱਚ ਅਹਿਮ ਨੁਮਾਇੰਦਗੀ ਸਾਡੇ ਸਾਰੇ ਹੀ ਵੀਰਾਂ ਨੂੰ ਇੱਥੋਂ ਮਿਲਣੀ ਹੈ। ਇੱਕ ਤੇ ਬੁਰਜ ਸਾਹਿਬ ਹੈ ਨੇ, ਨਾਲ ਜੋਸ਼ੀ ਸਾਹਿਬ ਹੋਣਗੇ। ਜੋ ਜੋ ਤੁਹਾਡੇ ਕੰਮ ਨੇ, ਵੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਏਰੀਏ ਦਾ, ਇਸ ਤਰਨਤਾਰਨ ਦੇ ਵਿੱਚ ਜਿਸ ਵੀ ਕੰਮ ਦੀ ਜ਼ਰੂਰਤ ਹੋਏਗੀ, ਭਾਵੇਂ ਲਾਈਟਿੰਗ ਦਾ, ਭਾਵੇਂ ਸੀਵਰੇਜ ਦਾ, ਭਾਵੇਂ ਗਲੀਆਂ ਨਾਲੀਆਂ ਦਾ, ਇਹ ਸਾਰਾ ਕੰਮ ਅਸੀਂ ਕਰਾਂਗੇ। ਮੈਂ ਜਾਣਦਾ ਜੋਸ਼ੀ ਸਾਹਿਬ, ਸਾਰਿਆਂ ਨਾਲੋਂ ਵੱਧ ਮੈਨੂੰ ਤਕਲੀਫ ਹੋਈ ਹੈ ਤਰਨਤਾਰਨ ਅਸੈਂਬਲੀ ਹਲਕਾ ਵੇਖ ਕੇ, ਬਹੁਤ ਵੱਡੇ ਪੈਮਾਨੇ ਤੇ। ਮੈਂ ਝਬਾਲ 2 ਦਿਨ ਪਹਿਲੇ ਸੀ, ਉਦੋਂ ਜੋਸ਼ੀ ਸਾਹਿਬ ਨਾਲ ਨਹੀਂ ਸੀ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਜਲਸਾ ਮੁੱਕਣ ਤੋਂ ਬਾਅਦ ਉਹਨਾਂ ਮੈਨੂੰ ਕਿਹਾ, ਬਾਜਵਾ ਸਾਹਿਬ ਸਾਡੀ ਗੱਲ ਸੁਣੋ। ਮੈਂ ਕਿਹਾ ਹੁਕਮ ਜੀ। ਕਹਿੰਦੇ ਸਾਨੂੰ ਕੁਝ ਨਾ ਦਿਓ, ਸਾਨੂੰ ਇਕੱਲੇ ਸਾਡੇ ਬੱਚੇ ਬਚਾਓ, ਇੰਨਾ ਜ਼ਿਆਦਾ ਨਸ਼ਾ ਹੈ, ਕੋਈ ਨਾ ਕੋਈ ਤਰੀਕਾ ਲੱਭੋ, ਸਾਡੇ ਬੱਚੇ ਬਚ ਜਾਣ, ਸਾਡੇ ਪਰਿਵਾਰ ਬਚ ਜਾਣ, ਹੋਰ ਸਾਡੇ ਕੋਲ ਕੁਝ ਹੋਏ ਜਾਂ ਨਾ ਹੋਏ, ਕਿਰਪਾ ਕਰਕੇ ਇਹ ਕੰਮ ਕਰੋ। ਮੈਂ ਤੁਹਾਨੂੰ ਵਾਅਦਾ ਕਰਨਾ, ਪ੍ਰਮਾਤਮਾ ਨੇ ਮਿਹਰ ਕੀਤੀ ਨਸ਼ੇ ਨੂੰ। ਦੇਖੋ, ਇੰਨੇ ਲੀਡਰਾਂ ਨੇ ਗੱਲ ਕਹਿ ਦਿੱਤੀ ਕਿ ਜਦੋਂ ਹੁਣ ਅਸੀਂ ਵੀ ਕਹਿੰਦੇ ਹਾਂ, ਸਾਨੂੰ ਵੀ ਸ਼ਰਮਸਾਰ ਹੋਣਾ ਪੈਂਦਾ ਕਿ ਲੋਕ ਤੁਹਾਡੀ ਗੱਲ ਤੇ ਕੋਈ ਯਕੀਨ ਕਰੇਗਾ ਕਿ ਨਹੀਂ ਕਰੇਗਾ। ਤਾਂ ਮੈਂ ਤੁਹਾਨੂੰ ਯਕੀਨਨ ਤੌਰ ਦੱਸਣਾ, ਪਰਮਾਤਮਾ ਨੇ ਮੌਕਾ ਦਿੱਤਾ, ਅਸੀਂ ਇੱਕ ਬਹੁਤ ਵੱਡਾ ਇੱਕ ਸਸਟੇਨਡ ਐਫਰਟ ਕਰਾਂਗੇ ਕਿ ਇਹ ਕੰਮ ਜਿਹੜਾ ਕੋਹੜ ਹੈ ਜਿਹੜਾ, ਦੇਖੋ ਇਹ ਗੁਰੂਆਂ ਪੀਰਾਂ ਪੈਗੰਬਰਾਂ ਸੂਰਬੀਰਾਂ ਦੀ ਧਰਤੀ ਹੈ। ਨਸ਼ੇ ਦਾ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਸ ਏਰੀਏ 'ਚ ਨਸ਼ਾ ਆ ਸਕਦਾ। ਮੈਂ ਕੱਲ੍ਹ ਹੀ ਜੋਸ਼ੀ ਜੀ ਦੱਸਣਾ ਚਾਹੁੰਦਾ, ਤੁਹਾਡੇ ਗੁਆਂਢ 'ਚ ਹੀ ਇੱਥੇ ਕਿਤੇ ਮੈਂ ਆਇਆ ਸੀ ਪਿੱਛੇ, ਉਹਦੇ ਨਾਲ ਨਾਲ ਜਿੱਥੇ ਵਿੱਚੋਂ ਹਸਨੀ ਕਹਿੰਦੇ ਆ, ਰੋਹੀ ਕਹਿੰਦੇ, ਉੱਥੇ ਚਾਰ ਬੱਚੇ ਸਾਡੇ, ਦੋ ਗੱਡੀਆਂ ਮੇਰੇ ਅੱਗੇ ਸੀ ਪੁਲਿਸ ਦੀਆਂ, ਸਾਇਰਨ ਮਾਰੀ ਜਾਂਦੀ ਹੈ, ਦੋ ਤਿੰਨ ਚਾਰ ਪਿੱਛੇ ਸੀ। ਸੜਕ ਤੇ ਚਾਰ ਨੌਜਵਾਨ ਬੱਚੇ ਮੌਕੇ ਤੇ ਹੀ ਨਸ਼ਾ ਲਾ ਰਹੇ, ਉਹਨਾਂ ਨੂੰ ਕੋਈ ਹੋਸ਼ ਨਹੀਂ ਕਿ ਕੋਈ ਕੋਲੋਂ ਟੱਪਿਆ ਜਾਂ ਕੋਈ ਸਮਝੋ, ਨਾ ਡਰ ਨਾ ਹੋਸ਼। ਉੱਥੋਂ ਮੈਂ ਵੇਖਿਆ ਕਿ ਕੀ ਹਾਲ ਹੈ ਸਾਡੇ ਲੋਕ, ਪਿੰਡੋਂ ਪਿੰਡ ਹੀ ਹੈ ਤੇ ਸਾਰੇ ਪੰਜਾਬ ਨਾਲੋਂ ਵੱਧ ਇੱਥੇ। ਮੈਂ ਹੈਰਾਨ ਹੋਇਆ, ਸਾਰਿਆਂ ਨਾਲੋਂ ਵੱਧ ਨਸ਼ਾ, ਸਾਰਿਆਂ ਨਾਲੋਂ ਵੱਧ ਗੁੰਡਾਗਰਦੀ, ਸਾਰਿਆਂ ਨਾਲੋਂ ਵੱਧ ਗੈਂਗਸਟਰ।
ਪਤਾ ਨਹੀਂ ਇਹ ਤੇ ਏਡੀ ਪਵਿੱਤਰ ਧਰਤੀ ਹੈ, ਇਹ ਨਜ਼ਰ ਲੱਗਣ ਵਾਲੀ ਗੱਲ ਹੋਈ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਕੱਲ ਆਇਆ ਸੀ ਤੇ ਮੈਂ ਕੱਲ ਹੀ ਆਇਆ ਸੀ ਕਿ ਅੱਜ ਵੀ ਆਇਆ? ਕੱਲ ਆਇਆ ਜੀ। ਕੱਲ ਇੱਥੇ ਗੱਲ ਜੋਸ਼ੀ ਸਾਹਿਬ ਇਹਨੇ ਗੱਲ ਕਹੀ ਕਿ ਮੈਂ ਗੈਂਗਸਟਰਾਂ ਨੂੰ ਕਹਿੰਦਾ 3-4 ਦਿਨਾਂ 'ਚ ਬੋਰੀ ਬਿਸਤਰਾ ਬੰਨ੍ਹ ਲਓ ਆਪਣਾ। ਉਹਦਾ ਮਤਲਬ ਇਹ ਹੋਇਆ ਕੇਜਰੀਵਾਲ 4 ਸਾਲ ਤੇ ਬੋਰੀ ਬਿਸਤਰਾ ਤੁਹਾਡੇ ਕਹਿਣ ਤੇ ਡਾਹਿਆ ਸੀ ਨਾ ਇੱਥੇ ਗੈਂਗਸਟਰ। ਜੇ ਹੁਣ ਬੰਨ੍ਹਣ ਨੂੰ ਕਹਿ ਰਹੇ, ਉਹਦਾ ਮਤਲਬ ਇਹ ਕਿ ਜੇ ਉਹਨਾਂ ਨੇ ਇੱਥੇ 4 ਸਾਲ ਰਹੇ ਨੇ ਤੁਹਾਡੇ ਰਾਜ, ਉਹਦਾ ਮਤਲਬ ਤੁਹਾਡੇ ਕੋਲ ਇਹ ਲੈ ਕੇ ਯੈਸ ਕਰਾ ਕੇ ਤੇ ਫੇਰ ਹੀ ਇੱਥੇ ਕੱਟਿਆ। ਜਿਹੜਾ ਹੁਣ ਕਹਿ ਰਹੇ ਹੋ ਕਿ 3 ਦਿਨਾਂ 'ਚ ਬੋਰੀ ਬਿਸਤਰਾ ਚੁੱਕੋ ਜੀ, ਇਹਨਾਂ ਦੇ ਵਾਸਤੇ ਖੇਡ ਨਹੀਂ। ਮੈਂ ਤੇ ਇੱਕ ਓਪਨ ਚੈਲੰਜ ਕਰਦਾ ਭਗਵੰਤ ਨੂੰ, ਕਹਿ ਦੇ ਅਜੇ 2 ਦਿਨ ਰਹਿੰਦੇ ਨੇ, 9 ਤਰੀਕ ਨੂੰ 5 ਵਜੇ ਤੱਕ ਅਜੇ ਸਰਕਾਰ ਦਾ ਆ ਤੁਸੀਂ ਇਲਾਜ ਚੱਲ ਸਕਦੇ ਹੋ, ਲੋਕਾਂ ਕੋਲ ਵੋਟਾਂ ਮੰਗ ਸਕਦੇ ਹੋ। ਮੇਰਾ ਓਪਨ ਚੈਲੰਜ ਹੈ, ਝਬਾਲ ਦੇ ਚੌਂਕ ਚੋਂ ਇੱਥੋਂ ਤੱਕ ਮੁਰਾਦਪੁਰੇ ਤੱਕ ਦੋਨੋਂ ਜਾਣੇ ਬਿਨਾਂ ਸਿਕਿਉਰਿਟੀ ਤੋਂ ਭਗਵੰਤ ਤੇ ਕੇਜਰੀਵਾਲ ਆ ਜਾਓ, ਮੈਂ ਕਹਿੰਦਾ ਸਾਰੀ ਦੀ ਸਾਰੀ ਵੋਟ ਹੀ ਇਹਨਾਂ ਨੂੰ ਭੁਗਤਾ ਦਾਂਗੇ। ਆਓ ਤਾਂ ਸਹੀ ਪੁਲਿਸ ਛੱਡ ਕੇ। ਜੇ ਰੋਹੀ ਦੇ ਵਿੱਚ ਦੋਨਾਂ ਨੂੰ ਗੁੱਟੋਂ ਫੜ ਕੇ ਲੋਕਾਂ ਨੇ ਇੱਥੇ ਇਹਨਾਂ ਨੂੰ ਗੋਤੇ ਨਾ ਦਿੱਤੇ ਤੇ ਤਾਂ ਕੀ ਹੋਇਆ? ਤੂੰ ਸਿਕਿਉਰਿਟੀ ਤੇ ਛੱਡ। ਕੱਲ ਤੇ ਐ ਜਾਂਦਾ ਜਿਹੜਾ ਜਨਰਲ ਡਾਇਰ ਆਇਆ ਹੁੰਦਾ ਤਰਨਤਾਰਨ, 5000 ਬੰਦਾ, ਪੰਜ ਤੁਹਾਡੇ ਜ਼ਿਲ੍ਹੇ ਦੇ ਵਿੱਚ 20 ਲੱਖ ਦੀ ਆਬਾਦੀ ਹੈ ਜੋਸ਼ੀ ਸਾਹਿਬ ਤਰਨਤਾਰਨ, ਤੇ 1200 ਬੰਦਾ ਪੁਲਿਸ ਮੁਲਾਜ਼ਮ, ਤਕਰੀਬਨ 4 ਜ਼ਿਲ੍ਹਿਆਂ ਤੋਂ ਇਰਦ ਗਿਰਦ ਤੋਂ 4 ਤੋਂ 5000 ਮੁਲਾਜ਼ਮ ਸੱਦਿਆ ਸੀ। ਆਪਣੀ ਜਾਨ ਇਹਨਾਂ ਨੂੰ ਪਿਆਰੀ, ਕਦੀ ਲੋਕਾਂ ਬਾਰੇ ਵੀ ਇਹਨਾਂ ਵਿਚਾਰਿਆ ਜੀ? ਕੋਈ ਇੱਕ ਵਾਅਦਾ ਪੂਰਾ ਨਹੀਂ ਕੀਤਾ ਜੀ। ਵੇਖੋ, ਸੋਹਲ ਸਾਹਿਬ ਸ਼ਰੀਫ ਆਦਮੀ ਸਨ, ਮੇਰੇ ਨਾਲ ਐਮਐਲਏ ਅਸੈਂਬਲੀ ਵਿੱਚ ਸਨ। ਮੈਨੂੰ ਇੱਥੇ ਆ ਕੇ ਜੋਸ਼ੀ ਜੀ ਇਹ ਪਤਾ ਲੱਗਾ ਕਿ 3.5 ਸਾਲਾਂ ਚ ਉਹਨਾਂ ਕਦੀ ਕਿਸੇ ਨੂੰ ਦਰਸ਼ਨ ਨਹੀਂ ਦਿੱਤੇ। ਤੇ ਜੇ ਦਰਸ਼ਨ ਨਹੀਂ ਦਿੱਤੇ, ਹੁਣ ਵੋਟਾਂ ਕਿਹੜੀ ਗੱਲ ਦੀਆਂ ਮੰਗਦੇ ਹੋ? ਹੁਣ ਤਾਂ ਅਖੀਰਲਾ ਸਾਲ ਰਹਿ ਗਏ। ਇਹ ਹਰਮੀਤ ਸਿੰਘ ਸੰਧੂ ਨੂੰ ਇਹੀ ਕਹਿੰਦੇ ਸੀ ਮਾਨ ਸਾਹਿਬ ਕਿ ਜੇ ਅਸੀਂ ਨਸ਼ਾ ਮੁਕਤ ਕਰਨਾ, ਪਹਿਲੇ ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਚੋਂ ਮੁਕਤ ਕਰਨਾ ਪੈਣਾ। ਨਾ ਨਸ਼ਾ ਮੁਕਤ ਹੋਇਆ, ਨਾ ਹਰਮੀਤ ਸਿੰਘ ਸੰਧੂ ਜੀ ਮੁਕਤ ਹੋਏ। ਹੁਣ ਡਾਕਟਰ ਸੋਹਲ ਦੇ ਜਾਣ ਤੋਂ ਬਾਅਦ ਹਰਮੀਤ ਸਿੰਘ ਸੰਧੂ ਹੀ ਇਹਨਾਂ ਦਾ ਕੈਂਡੀਡੇਟ ਬਣ ਗਿਆ। ਤੇ ਹੈਰਾਨ ਆ ਕੈਂਡੀਡੇਟ ਬਣਨ ਵਾਲਿਆਂ ਤੇ ਕੈਂਡੀਡੇਟ ਬਣਾਉਣ ਵਾਲਿਆਂ ਤੇ। ਕੋਈ ਇੱਕ ਸਿੰਗਲ ਮੈਨੂੰ ਦੱਸੋ, ਕੋਈ ਇੱਕ ਚੀਜ਼ ਆ। ਸਾਡੀਆਂ ਭੈਣਾਂ ਬੈਠੀਆਂ, 1000 ਰੁਪਈਆ ਪੈਨਸ਼ਨ ਆਈ ਜੀ ਤੁਹਾਡੇ ਚੋਂ ਕਿਸੇ ਨੂੰ ਮਹੀਨੇ ਦੀ? ਥੋੜਾ ਹੱਥ ਕਿਸੇ ਨੂੰ। ਮੈਂ ਕਿਹਾ ਜਿਹੜੀਆਂ ਸਾਡੀਆਂ ਭੈਣਾਂ ਨੂੰ 1000 ਰੁਪਇਆ ਪੈਨਸ਼ਨ ਆਣੀ ਸੀ, ਆਈ ਜੀ? ਚੁਆਨੀ ਨਹੀਂ ਆਈ। ਜਿੱਥੇ ਰਾਸ਼ਨ 30 ਰੁਪਏ 30 ਰੁਪਏ ਇੱਕ 30 ਕਿਲੋ ਕਣਕ ਇੱਕ ਵਿਅਕਤੀ ਨੂੰ ਦਿੱਤੀ ਜਾਂਦੀ ਸੀ, ਉਹਦੀ ਜਗ੍ਹਾ 5 ਕਿਲੋ ਕਰਤੀ। ਬੁਢਾਪਾ ਪੈਨਸ਼ਨ ਅਸੀਂ 1500 ਕੀਤੀ ਸੀ, ਕਹਿੰਦੇ 2500 ਕਰਾਂਗੇ, ਕਿਸੇ ਨੂੰ ਨਹੀਂ ਆਈ। ਸ਼ਗਨ ਸਕੀਮ ਕਿਸੇ ਨੂੰ ਨਹੀਂ ਮਿਲ ਰਹੀ, ਕੋਠਿਆਂ ਦੇ ਪੈਸੇ ਕਿਸੇ ਨੂੰ ਨਹੀਂ ਮਿਲ ਰਹੇ। ਨਰਕ ਬਣਾ ਕੇ ਰੱਖ ਦਿੱਤਾ। ਐਨੇ ਮੇਰਾ ਮੰਨਣਾ ਜੋਸ਼ੀ ਸਾਹਿਬ, ਜਿੰਨਾ ਚਿਰ ਪੁਲਿਸ ਦੀ ਮਰਜ਼ੀ ਨਾ ਹੋਏ, ਨਾ ਕੋਈ ਗੈਂਗਸਟਰ ਪੈਦਾ ਹੋ ਸਕਦਾ, ਨਾ ਕੋਈ ਨਸ਼ਾ ਵੇਚ ਸਕਦਾ। ਇਹ ਬਕਾਇਦਾ ਤੌਰ ਰਲ ਕੇ ਕੰਮ ਹੋ ਰਿਹਾ ਸਾਰਾ। ਇਹਨਾਂ ਲੋਕਾਂ ਨੂੰ, ਇਹ ਬਹਿਰੂਪੀਆਂ ਨੂੰ ਰਾਜ ਚਲਾਉਣ ਦਾ ਥੋੜਾ ਪਤਾ ਹੈ। ਜਿਹੜਾ ਚੁਟਕਲੇ ਸੁਣਾਉਣ ਵਾਲਾ ਹੀ ਸਟੇਜ ਤੋਂ, ਉਹਨਾਂ ਨੂੰ ਆਪਾਂ ਮੁੱਖ ਮੰਤਰੀ ਬਣਾ ਦਿੱਤਾ ਤੇ ਫਿਰ ਤੁਸੀਂ ਵੇਖਣਾ ਹੀ ਹੈ ਉਹਦਾ ਤਜਰਬਾ। ਜਿਸ ਗੈਰ ਤਜਰਬੇਕਾਰ ਲੋਕਾਂ ਨੂੰ ਜਦੋਂ ਅਸੀਂ ਇੰਨੀਆਂ ਇੰਪੋਰਟੈਂਟ ਪੋਜੀਸ਼ਨਾਂ ਦਿੰਦੇ ਆ ਤੇ ਪੰਜਾਬ ਤੁਸੀਂ ਵੇਖਿਆ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਸੋ ਲੰਬਾ ਨਾ ਜਾਂਦਾ ਹੋਇਆ ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਨਾ। ਰਾਮ ਲਾਲ ਜੀ, ਤੁਹਾਡਾ, ਤਰਸੇਮ ਜੀ, ਸਾਰੇ ਸਾਥੀਆਂ ਨੂੰ ਮੈਂ ਯਕੀਨ ਦਿਵਾਉਣਾ, ਬੁਰਜ ਸਾਹਿਬ ਵੀ ਇਮਾਨਦਾਰੀ ਨਾਲ ਐਜ਼ ਅ ਸੇਵਾਦਾਰ ਕੰਮ ਕਰਨਗੇ। ਕੋਈ ਇੱਕ ਆਨੇ ਦੀ ਕਦੀ ਵੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਏਗੀ ਕਿ ਐਮਐਲਏ ਨੇ ਕਿਸੇ ਦੀ ਜੇਬ 'ਚ ਹੱਥ ਪਾਇਆ। ਜਦੋਂ ਪਾਣਗੇ ਆਪਣੀ ਜੇਬ 'ਚ ਹੀ ਰੱਖਣ। ਨਾਲ ਜੋਸ਼ੀ ਸਾਹਿਬ ਵੀ ਹੋਣਗੇ, ਨਾਲ ਤੀਜਾ ਮੈਂ ਵੀ ਦਾਸ ਤੁਹਾਨੂੰ ਮਿਲ ਗਿਆ। ਸਾਰਿਆਂ ਕੋਲ ਮੇਰਾ ਟੈਲੀਫੋਨ ਨੰਬਰ ਆਪਣੀ ਸਾਰੀ ਲੀਡਰਸ਼ਿਪ ਕੋਲ ਹੈ, ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਅਸੀਂ ਤੁਹਾਨੂੰ ਜ਼ੁਬਾਨ ਦਿੰਦੇ ਹਾਂ। ਤਰਨਤਾਰਨ ਵਾਸਤੇ ਜੋ ਜੋ ਤੁਸੀਂ ਹੁਕਮ, ਵਿਸ਼ੇਸ਼ ਤੌਰ ਸਾਡਾ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਸਾਡੀਆਂ ਘੱਟ ਗਿਣਤੀਆਂ ਕਰਨਗੀਆਂ, ਅਸੀਂ ਤੁਹਾਡੇ ਵਾਸਤੇ ਹਰ ਹੁਕਮ ਤੁਹਾਡੇ ਦੀ ਪਾਲਣਾ ਕਰਾਂਗੇ। ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਇੱਕੋ ਅਪੀਲ ਫੇਰ ਕਰਨੀ ਹੈ, ਤੁਹਾਡਾ ਆਪਣਾ ਜਾਣਿਆ ਪਛਾਣਿਆ ਪੰਜਾ ਜਿਹੜਾ ਉਹ 11 ਤਰੀਕ ਵਾਲੇ ਦਿਨ ਵੋਟ ਕੋਈ ਨਾ ਰਹਿ ਜੇ। ਰਾਮ ਲਾਲ ਜੀ, ਜਿੰਨੀ ਵੱਧ ਪੋਲਿੰਗ ਹੋਈ ਓਨੀ ਤੇ ਕਾਂਗਰਸ ਵੱਧ ਤੇ ਜਿੱਤ ਗਈ। ਵੋਟ ਕੋਈ ਨਾ ਰਹਿ ਜੇ। ਮੈਂ ਹੱਥ ਜੋੜ ਕੇ ਬੇਨਤੀ ਕਰਨੀ, ਕੋਈ ਬਜ਼ੁਰਗ ਵੀ ਹੋਏ ਤੇ ਉਹਨਾਂ ਨੂੰ ਭਾਵੇਂ ਚੁੱਕ ਕੇ ਖੜਨਾ ਪਏ, ਰਿਕਸ਼ੇ ਤੇ ਖੜਨਾ ਪਏ, ਕਿਰਪਾ ਕਰਕੇ ਲੈ ਕੇ ਜਾਓ। ਚੌਥੇ ਨੰਬਰ ਤੇ ਬਟਨ ਹੈ ਤੇ ਪੰਜਾ ਚੋਣ ਨਿਸ਼ਾਨ। ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।